ਬੱਚਿਓ, ਪੜ੍ਹਾਈ ਦੀ ਬਹੁਤ ਅਹਿਮੀਅਤ ਵਾ। ਪੜ੍ਹੋਗੇ, ਵੱਡੀਆਂ ਵੱਡੀਆਂ ਗੱਡੀਆਂ ਲਵੋਗੇ, ਵੱਡੀਆਂ ਵੱਡੀਆਂ ਕੋਠੀਆਂ ਬਣਾਵੋਗੇ, ਇਸ ਕਰਕੇ ਪੜ੍ਹਿਆ ਕਰੋ।
ਮੈਡਮ ਜੀ, ਮੇਰਾ ਇੱਕ ਸਵਾਲ ਆ, ਪੁੱਛਾਂ?
ਪੁੱਛੋ ਬੇਟਾ।
ਵੈਸੇ ਮੈਡਮ ਜੀ, ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਐਮ ਏ ਬੀ ਐਡ ਕੀਤੀ ਹੈ ਬੱਚੇ।
ਮੈਡਮ ਜੀ, ਤੁਸੀਂ ਤਾਂ ਕਹਿੰਦੇ ਪੜ੍ਹਾਈ ਦੀ ਕੀਮਤ ਬਹੁਤ ਆ, ਪਰ ਤੁਸੀਂ ਇੰਨਾ ਵੱ- ਜ਼ਿਆਦਾ ਪੜ੍ਹੇ ਆ ਤੇ ਤੁਹਾਡੇ ਕੋਲ ਗੱਡੀ ਕਾਹਤੋਂ ਨਹੀਂ ਲੈ ਹੋਈ? ਤੁਸੀਂ ਇੰਨਾ ਪੜ੍ਹ ਕੇ ਤੁਸੀਂ ਗੱਡੀ ਕਾਹਤੋਂ ਨਹੀਂ ਲਈ? ਆਪ ਤੁਸੀਂ ਆਧਾਰ ਕਾਰਡ ਵਾਲੀ ਬੱਸ ਚ ਆਉਂਦੇ ਆ। ਰਹੀ ਗੱਲ ਕੋਠੀਆਂ ਵੱਡੇ ਘਰਾਂ ਦੀ, ਆ ਮੈਨੂੰ ਲੱਗਾ ਪਤਾ ਕਿ ਤੁਸੀਂ ਰੈਂਟ ਤੇ ਰਹਿੰਦੇ ਆ।
ਸ਼ਟ ਅਪ ਬਦਤਮੀਜ਼, ਚੱਲ ਇੱਥੇ ਮੁਰਗਾ ਬਣ ਜਾ ਕੰਨ ਫੜ ਕੇ। ਬਦਤਮੀਜ਼, ਬਕਵਾਸ ਕਰਦੇ।
ਹਾਂਜੀ ਮੈਮ।
ਤੂੰ ਤਿੰਨ ਚਾਰ ਦਿਨ ਕਿਉਂ ਨਹੀਂ ਆਇਆ? ਨਾ ਤੂੰ ਸਕੂਲੇ ਆਇਆ, ਨਾ ਤੂੰ ਟਿਊਸ਼ਨ ਤੇ ਆਇਆ।
ਮੈਮ ਜੀ, ਮੈਨੂੰ ਨਾ ਬਰਡ ਫਲੂ ਹੋ ਗਿਆ ਸੀਗਾ।
ਬਰਡ ਫਲੂ? ਉਹ ਤਾਂ ਪੰਛੀਆਂ ਨੂੰ ਨਹੀਂ ਹੁੰਦਾ।
ਮੈਡਮ ਜੀ, ਹੁੰਦਾ ਤਾਂ ਪੰਛੀਆਂ ਨੂੰ ਹੀ ਆ। ਮੈਮ ਜੀ, ਤੁਸੀਂ ਸਾਨੂੰ ਇਨਸਾਨ ਰਹਿਣ ਕਿੱਥੇ ਦਿੱਤਾ ਵਾ?
ਤੁਸੀਂ ਸਾਨੂੰ ਸਕੂਲੇ ਵੀ ਮੁਰਗਾ ਬਣਾਈ ਰੱਖਦੇ ਹੋ, ਤੁਸੀਂ ਸਾਨੂੰ ਟਿਊਸ਼ਨ ਤੇ ਵੀ ਮੁਰਗਾ। ਹੁਣ ਸਾਨੂੰ ਬਰਡ ਫਲੂ ਹੀ ਹੋਣਾ ਵਾ, ਹੋਰ ਸਾਨੂੰ ਆਈ ਫਲੂ ਹੋਣਾ ਵਾ।
ਸ਼ਟ ਅਪ, ਤੂੰ ਵੀ ਉੱਥੇ ਜਾ ਕੇ ਮੁਰਗਾ ਬਣ ਜਾ।
ਲੋਕੀ ਕਹਿੰਦੇ ਝੂਠ ਬੋਲਣਾ ਪਾਪ ਆ, ਇੱਥੇ ਤਾਂ ਸੱਚ ਬੋਲਣਾ ਹੀ ਪਾਪ ਆ।
ਹਾਂ, ਸਹੀ ਗੱਲ ਆ, ਪਰ ਮੈਡਮ ਹੀ ਨਹੀਂ ਚੰਗੀ, ਕਰੀਏ ਕੀ? ਮੈਂ ਤਾਂ ਟਿਊਸ਼ਨ ਤੋਂ ਹੀ ਹਟ ਜਾਣਾ ਭਰਾਵਾ।